ਫਾਜ਼ਿਲਕਾ ਦੇ ਵਿੱਚ ਨਗਰ ਕੌਂਸਲ ਦੇ ਅਮਲੇ ਵੱਲੋਂ ਅੱਜ ਸਿੰਗਲ ਯੂਜ਼ ਪਲਾਸਟਿਕ ਦੇ ਖਿਲਾਫ ਕਾਰਵਾਈ ਕੀਤੀ ਗਈ ਹੈ ਤੇ ਛੇ ਸੱਤ ਦੁਕਾਨਾਂ ਦੇ ਚਲਾਨ ਵੀ ਕੱਟੇ ਗਏ ਹਨ ਅਤੇ ਸਿੰਗਲ ਯੂਜ਼ ਪਲਾਸਟਿਕ ਜ਼ਬਤ ਵੀ ਕੀਤਾ ਗਿਆ ਹੈ। ਜਾਣਕਾਰੀ ਦਿੰਦੇ ਹੋਏ ਨਗਰ ਕੌਂਸਲ ਦੇ ਅਧਿਕਾਰੀ ਨਰੇਸ਼ ਖੇੜਾ ਨੇ ਦੱਸਿਆ ਕਿ ਉਹਨਾਂ ਨੂੰ ਉੱਚ ਅਧਿਕਾਰੀਆਂ ਨੇ ਆਦੇਸ਼ ਦਿੱਤੇ ਸਨ, ਜਿਸ ਦੇ ਤਹਿਤ ਕਾਰਵਾਈ ਕੀਤੀ ਗਈ ਹੈ ਅਤੇ ਛੇ ਸੱਤ ਚਲਾਨ ਵੀ ਕੱਟੇ ਗਏ ਹਨ। ਉਹਨਾਂ ਨੇ ਕਿਹਾ ਕਿ ਸ਼ਹਿਰ ਦੇ ਵਿੱਚ ਉਹਨਾਂ ਦਾ ਅਭਿਆਨ ਅੱਗੇ ਵੀ ਜਾਰੀ ਰਹੇਗਾ। ਉਹਨਾਂ ਨੇ ਕਿਹਾ ਕਿ ਲੋਕਾਂ ਨੂੰ ਪਹਿਲਾਂ ਵੀ ਕਈ ਵਾਰ ਜਾਗਰੂਕ ਕੀਤਾ ਗਿਆ ਤੇ ਹੁਣ ਵੀ ਉਹਨਾਂ ਵੱਲੋਂ ਜਾਗਰੂਕ ਕੀਤਾ ਜਾ ਰਿਹਾ ਹੈ। ਉਹਨਾਂ ਨੇ ਸ਼ਹਿਰ ਵਾਸੀਆਂ ਨੂੰ ਅਪੀਲ ਕੀਤੀ ਹੈ ਕਿ ਉਹ ਥੈਲੇ ਦਾ ਪ੍ਰਯੋਗ ਕਰਨ ਅਤੇ ਪਲਾਸਟਿਕ ਲਿਫਾਫਿਆਂ ਦਾ ਪ੍ਰਯੋਗ ਬਿਲਕੁਲ ਬੰਦ ਕਰ ਦੇਣ। ਉਹਨਾਂ ਨੇ ਕਿਹਾ ਕਿ ਜੋ ਵੀ ਪਲਾਸਟਿਕ ਲਿਫਾਫੇ ਵੇਚੇਗਾ, ਉਸ ਦੇ ਖਿਲਾਫ ਕਾਰਵਾਈ ਕੀਤੀ ਜਾਏਗੀ। ਸਰ, ਕਿਸ ਤਰ੍ਹਾਂ ਦਾ ਅਭਿਆਨ ਅੱਜ ਨਗਰ ਕੌਂਸਲ ਵੱਲੋਂ ਚੱਲ ਰਿਹਾ ਹੈ?
ਅੱਜ ਜੋ ਸਰਕਾਰ ਵੱਲੋਂ ਪੋਲੀਥੀਨ ਪਲਾਸਟਿਕ ਡਿਸਪੋਜ਼ਲ ਬੈਨ ਕੀਤਾ ਗਿਆ, ਉਹਦੀ ਚੈਕਿੰਗ ਕਰ ਰਹੇ ਹਾਂ, ਉਹਦੇ ਨਾਲ ਜ਼ਬਤ ਕਰ ਰਹੇ ਹਾਂ ਅਸੀਂ।
ਕਿਹੜੇ ਕਿਹੜੇ ਬਾਜ਼ਾਰਾਂ ਦੇ ਵਿੱਚ ਚੈਕਿੰਗ ਕੀਤੀ ਗਈ ਹੈ ਜੀ ਅੱਜ?
ਅਸੀਂ ਗਾਂਧੀ ਚੌਂਕ, ਮੈਹਰੀਆਂ ਬਾਜ਼ਾਰ, ਘੰਟਾ ਘਰ ਤੇ ਰਾਮ ਕੀਰਤਨ ਮੰਦਰ ਰੋਡ।
ਜੀ ਜੀ ਕਿੰਨੇ ਕੁ ਚਲਾਨ ਜਿਹੜੇ ਕੱਟੇ ਗਏ ਆ?
ਹੁਣ ਤੱਕ ਅਸੀਂ ਛੇ ਚਲਾਨ ਕਰ ਚੁੱਕੇ ਹਾਂ।
ਜੀ, ਕਿੰਨਾ ਪਲਾਸਟਿਕ ਸਰ ਜ਼ਬਤ ਹੋਇਆ ਜੀ?
ਹਾਲੇ ਪਲਾਸਟਿਕ ਕਾਫੀ ਹੈ ਜੀ, ਸੱਠ ਸੱਤਰ ਕਿਲੋ ਦੇ ਕਰੀਬ ਹੈਗਾ।
ਜੀ, ਕਿਸ ਕਿਸ ਤਰ੍ਹਾਂ ਦੀ ਆਈਟਮ ਜਿਹੜੀ ਹੈ ਸਰ ਇਹਦੇ ਵਿੱਚ ਅ, ਜਿਹੜੀ ਪਕੜ ਚਾਹੀਏ?
ਹਾਲੇ ਸਾਡਾ ਅਭਿਆਨ ਚੱਲ ਰਿਹਾ ਹੈ। ਇਹ ਡਿਸਪੋਜ਼ਲ ਜੋ ਬੈਨ ਹੈਗਾ ਜੀ, ਪੋਲੀਥੀਨ ਕੈਰੀ ਬੈਗ, ਜੋ ਵੀ ਆਈਟਮ ਸਰਕਾਰ ਨੇ ਬੈਨ ਕੀਤੀਆਂ ਨੇ, ਕਾਫੀ ਤਰ੍ਹਾਂ ਦੀਆਂ ਨੇ, ਸਾਰਾ ਅਸੀਂ ਜ਼ਬਤ ਕਰ
ਹੂੰ ਹੂੰ ਕੀ ਅਪੀਲ ਕੀ ਕਰਨਾ ਚਾਹੋਗੇ ਦੁਕਾਨਦਾਰਾਂ ਨੂੰ ਤੁਸੀਂ ਅੱਜ?
ਸਾਡੀ ਅ, ਦੁਕਾਨਦਾਰਾਂ ਨੂੰ ਇਹੀ ਅਪੀਲ ਹੈ ਜੀ, ਸ਼ਹਿਰ ਵਾਸੀਆਂ ਨੂੰ ਇਹ ਵੀ ਅਪੀਲ ਹੈ ਜੀ ਵੀ ਜੋ ਵੀ ਸਰਕਾਰ ਨੇ ਬੈਨ ਕਰਤੀਆਂ ਚੀਜ਼ਾਂ, ਆਪਾਂ ਉਹਦਾ ਯੂਜ਼ ਨਾ ਕਰੀਏ, ਨਾ ਹੀ ਇਹਨੂੰ ਸੇਲ ਕਰੀਏ, ਨਾ ਹੀ ਅੱਗੇ ਨੂੰ ਪਰਚੇਜ਼ ਕਰੀਏ। ਤੇ ਜੋ ਸਰਕਾਰ ਨੇ ਅਲਾਊਡ ਕੀਤੇ ਨੇ ਕੱਪੜੇ, ਥੈਲੇ ਜਾਂ ਕਾਗਜ਼ ਦਾ ਅੱਜਕੱਲ੍ਹ ਆਇਆ ਡਿਸਪੋਜ਼ਲ, ਜੋ ਵੀ ਚੀਜ਼ਾਂ ਸਰਕਾਰ ਨੇ ਬੈਨ ਨਹੀਂ ਕੀਤੀਆਂ, ਆਪਾਂ ਉਹ ਵਰਤੀਏ ਜੀ, ਤਾਂ ਕਿ ਆਪਣਾ ਪਰਿਆਵਰਨ ਵੀ ਸ਼ੁੱਧ ਰਹੇ ਤੇ ਆਪਣੀ ਧਰਤੀ ਵੀ ਸੇਫ ਰਹੇ।
ਜੀ ਸ਼ਹਿਰ ਵਾਸੀਆਂ ਨੂੰ ਜਾਗਰੂਕ ਕਰਨ ਦੇ ਲਈ ਕੋਈ ਅਭਿਆਨ ਵੀ ਚਲਾਓਗੇ, ਚਲਾਏਗੀ ਨਗਰ ਕੌਂਸਲ?
ਬਿਲਕੁਲ ਜੀ, ਸਮੇਂ ਸਮੇਂ ਤੇ ਚਲਾਉਂਦੇ ਰਹਿੰਦੇ ਹਾਂ ਅਸੀਂ। ਵੈਸੇ ਅਸੀਂ ਥੈਲੇ ਵੀ ਦਿੱਤੇ ਨੇ ਪਿੱਛੇ, ਇੱਕ ਅਸੀਂ ਥੈਲਾ ਭੰਡਾਰ ਵੀ ਬਣਾਇਆ ਪ੍ਰਤਾਪ ਬਾਗ ਦੇ ਵਿੱਚ, ਜੋ ਵੀ ਲੋੜਵੰਦ ਕਿਸੇ ਨੂੰ ਚਾਹੀਦਾ ਉੱਥੋਂ ਥੈਲਾ ਵੀ ਅਸੀਂ ਦੇ ਸਕਦੇ।
ਜੀ।